ਜੀ ਮੈਮ, ਕੀ ਕਹਿਣਾ ਚਾਹੁੰਦੇ ਜੀ, ਕੀ ਪ੍ਰੋਬਲਮ?
ਅੱਜ ਡਾਇਰੈਕਟਰ ਮਿਨਿਸਟਰੀ ਆਫ ਆਯੂਸ਼ ਜਲ ਸ਼ਕਤੀ ਅਭਿਆਨ ਦੇ ਤਹਿਤ ਜ਼ਿਲ੍ਹਾ ਬਠਿੰਡਾ ਵਿਖੇ ਆਏ ਨੇ ਔਰ ਇਹ ਸਾਰਾ ਜਿਹੜਾ ਅਭਿਆਨ ਹੈਗਾ, ਇਹਦੇ 'ਚ ਜਿਹੜੀ ਰੇਨਫਾਲ ਹੈ, ਮੀਂਹ ਦਾ ਪਾਣੀ ਹੈ, ਉਹਨੂੰ ਅਸੀਂ ਕਿਸ ਤਰ੍ਹਾਂ ਬਚਾ ਕੇ ਰੱਖਣਾ ਹੈਗਾ, ਕਿਸ ਤਰ੍ਹਾਂ ਉਹਨੂੰ ਅਸੀਂ ਅਜਾਈਂ ਨਹੀਂ ਜਾਣ ਦੇਣਾ ਆਪਣੇ ਘਰਾਂ ਦੇ ਵਿੱਚ, ਆਪਣੇ ਖੇਤਾਂ ਦੇ ਵਿੱਚ ਜਾਂ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ। ਸੋ ਸਾਡੇ ਵੱਲੋਂ ਬਹੁਤ ਸਾਰੇ ਐਫਰਟਸ ਇਸ ਦਿਸ਼ਾ ਦੇ ਵਿੱਚ ਕੀਤੇ ਗਏ ਅੰਡਰ ਜਲ ਸ਼ਕਤੀ ਅਭਿਆਨ। ਤੋ ਅੱਜ ਉਹੀ ਸਾਰੇ ਐਫਰਟਸ ਜਿਹੜੇ ਹੈਗੇ ਆ, ਅਸੀਂ ਉਹਨਾਂ ਨੂੰ ਦਿਖਾ ਰਹੇ ਹਾਂ। ਸਾਡੇ ਬਹੁਤ ਸਾਰੇ ਇਸ ਤਰ੍ਹਾਂ ਦੇ ਪਿੰਡ ਨੇ ਜਿੱਥੇ ਅਸੀਂ ਅੰਮ੍ਰਿਤ ਸਰੋਵਰ ਬਣਾਏ ਨੇ, ਜਿੱਥੇ ਅਸੀਂ ਖਾਸ ਤੌਰ ਤੇ ਬਗੀਚੀਆਂ, ਨਰਸਰੀਜ਼ ਔਰ ਖਾਸ ਫੋਰੈਸਟੇਸ਼ਨ ਦਾ ਪ੍ਰਬੰਧ ਕੀਤਾ ਹੋਇਆ ਹੈਗਾ। ਸੋ ਸਾਰੇ ਐਫਰਟਸ ਅੱਜ ਅਸੀਂ ਇਕੱਠੇ ਕਰਕੇ ਦਿਖਾ ਰਹੇ ਹਾਂ ਔਰ ਇੱਕ ਮੈਸੇਜ ਵੀ ਦੇ ਰਹੇ ਹਾਂ ਸਾਰਿਆਂ ਨੂੰ ਕਿ ਇਸ ਮੌਨਸੂਨ ਸੀਜ਼ਨ ਜਿਹੜੀ ਬਾਰਿਸ਼ ਹੋ ਰਹੀ ਹੈ, ਉਹਨੂੰ ਅਸੀਂ ਕਿਸ ਤਰ੍ਹਾਂ ਬਚਾ ਕੇ ਰੱਖਣਾ।
ਇਹ ਜਿਹੜੀ ਹੈਗੀ ਹੈ ਪ੍ਰਦਰਸ਼ਨੀ ਕਿੰਨਾ ਚਿਰ ਚੱਲੂਗੀ?
ਇਹ ਪ੍ਰਦਰਸ਼ਨੀ ਸਾਡਾ ਜਿਹੜਾ ਹੈਗਾ, ਦੇਖੋ, ਪ੍ਰਦਰਸ਼ਨੀ ਤਾਂ ਅੱਜ ਦੀ ਹੈ, ਲੇਕਿਨ ਜਿਹੜਾ ਜਲ ਸ਼ਕਤੀ ਕੇਂਦਰ ਇੱਥੇ ਅਸੀਂ ਬਣਿਆ ਹੋਇਆ ਹੈ, ਉਹ ਸਾਡਾ ਹਮੇਸ਼ਾ ਹੀ ਆਪਰੇਸ਼ਨਲ ਰਹਿੰਦਾ ਹੈ। ਖਾਸ ਤੌਰ ਤੇ KVK ਔਰ ਸਾਡੇ ਜਿਹੜੇ ਜਲ ਸ਼ਕਤੀ ਕੇਂਦਰ ਤੇ ਅਸੀਂ ਜਿਹੜੇ ਅਵੇਅਰਨੈਸ ਕੈਂਪੇਨ ਮੈਨੇਜਰਸ ਰੱਖੇ ਹੋਏ ਹੈ, ਸੋ ਲੋਕਾਂ ਦੇ ਵਿੱਚ ਪਿੰਡਾਂ 'ਚ ਵੀ ਜਾਂਦੇ ਆ, ਉਹ ਸਿਰਫ ਕੇਂਦਰ ਤੇ ਨਹੀਂ ਬੈਠਦੇ ਔਰ ਪਿੰਡਾਂ ਸ਼ਹਿਰਾਂ 'ਚ ਜਾ ਕੇ ਮੈਸੇਜ ਜਿਹੜਾ ਹੈਗਾ ਔਰ ਟੈਕਨੀਕਸ ਜਿਹੜੀਆਂ ਹੈਗੀਆਂ, ਉਹ ਲੋਕਾਂ ਨੂੰ ਜ਼ਰੂਰ ਦੱਸਦੇ ਆ। ਅੱਜ ਡਾਇਰੈਕਟਰ ਮਿਨਿਸਟਰੀ ਆਫ ਆਯੂਸ਼ ਜਲ ਸ਼ਕਤੀ ਅਭਿਆਨ ਦੇ ਤਹਿਤ ਜ਼ਿਲ੍ਹਾ ਬਠਿੰਡਾ ਵਿਖੇ ਆਏ ਨੇ ਔਰ ਇਹ ਸਾਰਾ ਜਿਹੜਾ ਅਭਿਆਨ ਹੈਗਾ, ਇਹਦੇ 'ਚ ਜਿਹੜੀ ਰੇਨਫਾਲ ਹੈ, ਮੀਂਹ ਦਾ ਪਾਣੀ ਹੈ, ਉਹਨੂੰ ਅਸੀਂ ਕਿਸ ਤਰ੍ਹਾਂ ਬਚਾ ਕੇ ਰੱਖਣਾ ਹੈਗਾ, ਕਿਸ ਤਰ੍ਹਾਂ ਉਹਨੂੰ ਅਸੀਂ ਅਜਾਈਂ ਨਹੀਂ ਜਾਣ ਦੇਣਾ ਆਪਣੇ ਘਰਾਂ ਦੇ ਵਿੱਚ, ਆਪਣੇ ਖੇਤਾਂ ਦੇ ਵਿੱਚ ਜਾਂ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ। ਸੋ ਸਾਡੇ ਵੱਲੋਂ ਬਹੁਤ ਸਾਰੇ ਐਫਰਟਸ ਇਸ ਦਿਸ਼ਾ ਦੇ ਵਿੱਚ ਕੀਤੇ ਗਏ ਅੰਡਰ ਜਲ ਸ਼ਕਤੀ ਅਭਿਆਨ। ਤੋ ਅੱਜ ਉਹੀ ਸਾਰੇ ਐਫਰਟਸ ਜਿਹੜੇ ਹੈਗੇ ਆ, ਅਸੀਂ ਉਹਨਾਂ ਨੂੰ ਦਿਖਾ ਰਹੇ ਹਾਂ। ਸਾਡੇ ਬਹੁਤ ਸਾਰੇ ਇਸ ਤਰ੍ਹਾਂ ਦੇ ਪਿੰਡ ਨੇ ਜਿੱਥੇ ਅਸੀਂ ਅੰਮ੍ਰਿਤ ਸਰੋਵਰ ਬਣਾਏ ਨੇ, ਜਿੱਥੇ ਅਸੀਂ ਖਾਸ ਤੌਰ ਤੇ ਬਗੀਚੀਆਂ, ਨਰਸਰੀਜ਼ ਔਰ ਖਾਸ ਫੋਰੈਸਟੇਸ਼ਨ ਦਾ ਪ੍ਰਬੰਧ ਕੀਤਾ ਹੋਇਆ ਹੈਗਾ। ਸੋ ਸਾਰੇ ਐਫਰਟਸ ਅੱਜ ਅਸੀਂ ਇਕੱਠੇ ਕਰਕੇ ਦਿਖਾ ਰਹੇ ਹਾਂ ਔਰ ਇੱਕ ਮੈਸੇਜ ਵੀ ਦੇ ਰਹੇ ਹਾਂ ਸਾਰਿਆਂ ਨੂੰ ਕਿ ਇਸ ਮੌਨਸੂਨ ਸੀਜ਼ਨ ਜਿਹੜੀ ਬਾਰਿਸ਼ ਹੋ ਰਹੀ ਹੈ, ਉਹਨੂੰ ਅਸੀਂ ਕਿਸ ਤਰ੍ਹਾਂ ਬਚਾ ਕੇ ਰੱਖਣਾ।
ਇਹ ਜਿਹੜੀ ਹੈਗੀ ਹੈ ਪ੍ਰਦਰਸ਼ਨੀ ਕਿੰਨਾ ਚਿਰ ਚੱਲੂਗੀ?
ਇਹ ਪ੍ਰਦਰਸ਼ਨੀ ਸਾਡਾ ਜਿਹੜਾ ਹੈਗਾ, ਦੇਖੋ, ਪ੍ਰਦਰਸ਼ਨੀ ਤਾਂ ਅੱਜ ਦੀ ਹੈ, ਲੇਕਿਨ ਜਿਹੜਾ ਜਲ ਸ਼ਕਤੀ ਕੇਂਦਰ ਇੱਥੇ ਅਸੀਂ ਬਣਿਆ ਹੋਇਆ ਹੈ, ਉਹ ਸਾਡਾ ਹਮੇਸ਼ਾ ਹੀ ਆਪਰੇਸ਼ਨਲ ਰਹਿੰਦਾ ਹੈ। ਖਾਸ ਤੌਰ ਤੇ KVK ਔਰ ਸਾਡੇ ਜਿਹੜੇ ਜਲ ਸ਼ਕਤੀ ਕੇਂਦਰ ਤੇ ਅਸੀਂ ਜਿਹੜੇ ਅਵੇਅਰਨੈਸ ਕੈਂਪੇਨ ਮੈਨੇਜਰਸ ਰੱਖੇ ਹੋਏ ਹੈ, ਸੋ ਲੋਕਾਂ ਦੇ ਵਿੱਚ ਪਿੰਡਾਂ 'ਚ ਵੀ ਜਾਂਦੇ ਆ, ਉਹ ਸਿਰਫ ਕੇਂਦਰ ਤੇ ਨਹੀਂ ਬੈਠਦੇ ਔਰ ਪਿੰਡਾਂ ਸ਼ਹਿਰਾਂ 'ਚ ਜਾ ਕੇ ਮੈਸੇਜ ਜਿਹੜਾ ਹੈਗਾ ਔਰ ਟੈਕਨੀਕਸ ਜਿਹੜੀਆਂ ਹੈਗੀਆਂ, ਉਹ ਲੋਕਾਂ ਨੂੰ ਜ਼ਰੂਰ ਦੱਸਦੇ ਆ।